ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ, ਬਿਖੈ ਨਾਦ ਕਰਨ ਸੁਣ ਭੀਨਾ। ਬਿਖੈ ਨਾਦ ਜਿਹੜੇ ਮਨ ਨੂੰ ਵਿਸ਼ੇ ਵਿਕਾਰਾਂ ਵੱਲ ਧੱਕਦੇ ਆ ਗੀਤ, ਜਿਹੜੇ ਗੀਤ ਧੀਆਂ ਭੈਣਾਂ ਦੀ ਇੱਜ਼ਤ ਨੂੰ ਉਛਾਲਦੇ ਆ, ਉਹਨੂੰ ਬਿਖੈ ਨਾਦ ਕਹਿੰਦੇ ਆ। ਬਿਖੈ ਨਾਦ ਜਿਹਦੇ ਵਿੱਚ ਵਿਸ਼ੇ ਭਰੇ ਹੋਣ, ਜਿਹਨੂੰ ਸੁਣ ਕੇ ਮਨ ਭੜਕਦਾ ਹੋਵੇ, ਮਨ ਵਿੱਚ ਕਾਮ ਵਾਸ਼ਨਾ, ਮਨ ਵਿੱਚ ਇਸ਼ਕਬਾਜ਼ੀਆਂ ਪੈਦਾ ਹੋਣ, ਉਹਨੂੰ ਬਿਖੈ ਨਾਦ ਕਹਿੰਦੇ ਆ। ਬਿਖੈ ਨਾਦ ਕਰਨ ਸੁਣ ਭੀਨਾ, ਕਹਿੰਦੇ ਜਿਹੜੇ ਇੱਦਾਂ ਦੇ ਨਾਦ ਹੈ, ਗੀਤ ਹੈ, ਇੱਦਾਂ ਦੀਆਂ ਗੱਲਾਂ ਬਾਤਾਂ, ਆਹਾ ਰਸ ਭਿਣਦਾ, ਭਿੰਨਾ ਭਾਵ ਆਨੰਦ ਮਿਲਦਾ ਕਹਿੰਦੇ, ਹੈ ਨਾ? ਕਿਉਂ ਬਈ ਚੰਗਾ ਲੱਗਦਾ। ਪਰ ਕਹਿੰਦੇ ਹਰ ਜਸ ਸੁਣਤ ਆਲਸ ਮਨ ਕੀਨਾ। ਜਦੋਂ ਰੱਬ ਦੇ ਦਰ ਘਰ ਦੀ ਗੱਲ ਹੁੰਦੀ ਹੋਵੇ, ਬਾਣੀ ਪੜ੍ਹੀ ਜਾਂਦੀ ਹੋਵੇ ਜਾਂ ਕੀਰਤਨ ਚੱਲਦਾ ਹੋਵੇ, ਉਹ ਚੰਗਾ ਨਹੀਂ ਲੱਗਦਾ। ਉਦੋਂ ਕੋਈ ਵਾਸੀਆਂ ਜਿਹੀਆਂ ਲੈਣ ਲੱਗ ਜਾਂਦਾ, ਕੋਈ ਪਾਸੇ 'ਚ ਮਾਰਨ ਲੱਗ ਜਾਂਦਾ। ਇਹ ਅਟਲ ਸੱਚਾਈ ਹੈ। ਪਰ ਮਹਾਰਾਜ ਕਹਿੰਦੇ ਦ੍ਰਿਸ਼ਟ ਨਾਹੀ ਰੇ ਪੇਖਤ ਅੰਧੇ, ਉਹ ਭੋਲਿਆ ਤੈਨੂੰ ਦਿਖਦਾ ਹੀ ਨਹੀਂ, ਕਹਿੰਦਾ ਅੰਨ੍ਹਾ ਹੋਇਆ ਪਿਆ। ਛੋੜ ਜਾਏ ਝੂਠੇ ਸਭ ਧੰਦੇ ਆ, ਜਿਹੜੇ ਦੁਨਿਆਵੀ ਝੂਠੇ ਧੰਦਿਆਂ 'ਚ ਵਿੱਚ ਫਸਿਆ ਹੋਇਆ ਨਾ, ਇਹ ਧੰਦੇ ਛੱਡ ਕੇ ਇੱਥੇ ਹੀ ਤੁਰ ਜਾਣਾ। ਇਸ ਕਰਕੇ ਜਿਹੜਾ ਅਸਲ ਧੰਦਾ ਗੁਰੂ ਸਾਹਿਬ ਨੇ ਕਿਹਾ, ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ, ਅੰਮ੍ਰਿਤ ਵੇਲੇ ਉੱਠ ਕੇ ਵਡਿਆਈ ਕਰਨੀ, ਨਾਮ ਜਪਣਾ, ਭਈ ਪ੍ਰਾਪਤ ਮਨੁੱਖ ਤੋਰੀਆ, ਗੋਬਿੰਦ ਮਿਲਣ ਕੀ ਤੇਰੀ ਵਰੀਆ, ਅਵਰ ਕਾਜ ਤੇਰਾ ਕਿਤੇ ਨਾ ਕਾਮ ਮਿਲ ਸਾਧ ਸੰਗਤ ਭਜ ਕੇਵਲ ਨਾਮ। ਨਹੀਂ ਤਾਂ ਮਹਾਰਾਜ ਕਹਿੰਦਾ ਛੋੜ ਜਾਏ ਝੂਠੇ ਸਭ ਧੰਦੇ ਆ, ਸਾਰੇ ਝੂਠੇ ਧੰਦੇ ਇੱਥੇ ਛੱਡ ਕੇ ਤੁਰ ਜਾਣੇ ਆ। ਇਸ ਕਰਕੇ ਕੰਮਕਾਰ ਬਾਅਦ ਚ, ਪਹਿਲਾਂ ਭਗਤੀ ਤੇ ਸਿਮਰਨ ਵਿੱਚ ਜੁੜੋ ਜੀ। ਧੰਨਵਾਦ ਜੀ। ਚੰਗਾ ਲੱਗਿਆ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਕਮੈਂਟ ਕਰ ਦਿਓ ਤੇ ਦੱਸ ਦੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ। ਅਕਾਲ ਖਾਲਸਾ ਜਥਾ ਦੇਸੂ ਜੋਧਾ ਵਾਲਿਆਂ ਦਾ ਚੈਨਲ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।